ਇਤਿਹਾਸਿਕ ਜੋੜ ਮੇਲਾ ਮਾਘੀ ਮੌਕੇ ਚੌਦਾਂ ਜਨਵਰੀ ਨੂੰ ਹੋਣ ਵਾਲੀ ਕਾਨਫਰੰਸ ਮੌਕੇ ਨਵੀਂ ਸਿਆਸੀ ਪਾਰਟੀ ਬਣਾਉਣ ਦੇ ਪ੍ਰੋਗਰਾਮ ਨੂੰ ਲੈ ਕੇ ਹੋਈ ਵਿਚਾਰ ਚਰਚਾ। ਮੱਥੇ ਪ੍ਰੋਗਰਾਮ ਦੇ ਮੁਤਾਬਿਕ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾ ਪਹੁੰਚਣ ਦੇ ਕਈ ਕਾਰਨਾਂ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਕੀਤੀਆਂ ਗਈਆਂ ਨੇ। ਦੇਸ਼ ਧਰੋਹ ਤੇ ਹੋਰ ਸੰਗੀਨ ਅਪਰਾਧਿਕ ਧਾਰਾਵਾਂ ਅਧੀਨ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਨਜ਼ਰਬੰਦ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤ ਪਾਲ ਸਿੰਘ ਖਾਲਸਾ ਦੇ ਪਿਤਾ ਤਰਸੇਮ ਸਿੰਘ ਅੱਜ ਸ਼੍ਰੀ ਮੁਕਤਸਰ ਸਾਹਿਬ ਚਾਲੀ ਮੁਕਤੇ ਸਾਹਿਬਾਨਾਂ ਦੀ ਯਾਦ ਨੂੰ ਸਮਰਪਿਤ ਸ਼੍ਰੀ ਮੁਕਤਸਰ ਸਾਹਿਬ ਵਿੱਚ ਲੱਗਣ ਵਾਲੇ ਇਤਿਹਾਸਿਕ ਜੋੜ ਮੇਲੇ ਮਾਘੀ ਮੌਕੇ ਤਰਸੇਮ ਸਿੰਘ ਦੀ ਅਗਵਾਈ ਵਿੱਚ ਪੰਜਾਬ ਦੀ ਨਵੀਂ ਖੇਤਰੀ ਪਾਰਟੀ ਦੇ ਐਲਾਨ ਦੀਆਂ ਚਰਚਾਵਾਂ ਨੂੰ ਵਿਰਾਮ ਲਗਾਉਂਦੇ ਤਰਸੇਮ ਸਿੰਘ ਨੇ ਆਖਿਆ ਕਿ ਸਮੂਹ ਪੰਜਾਬੀਆਂ ਦੀ ਰਾਏ ਮਸ਼ਵਰਾ ਦੇ ਨਾਲ ਹੀ ਅਗਲਾ ਫੈਸਲਾ ਲਿਆ ਜਾਵੇਗਾ, ਜੋ ਪੰਜਾਬੀਆਂ ਦੇ ਹਿੱਤ ਵਿੱਚ ਸਾਬਿਤ ਹੋਵੇਗਾ।
ਕੀ ਇੱਕ ਮਿੰਟ, ਕੀ ਹੈਗਾ ਮੇਨ ਪ੍ਰੋਗਰਾਮ ਕੀ ਹੈਗਾ ਔਰ ਕੀ ਮਕਸਦ ਕੀ ਹੈਗਾ?
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਅੱਜ ਉਹ ਚੌਦਾਂ ਤਰੀਕ ਨੂੰ ਮਾਘੀ ਮੁਕਤਸਰ ਮੇਲੇ ਤੇ ਜਦੋਂ ਗੁਰੂ ਸਾਹਿਬ ਨੇ ਚਾਲੀ ਮੁਕਤੇ ਦੀ ਟੁੱਟੀ ਗੰਢੀ ਗੰਢੀ ਆ, ਉਸ ਦਿਵਸ ਨੂੰ ਮੁੱਖ ਰੱਖਦੇ ਹੋਏ ਅਸੀਂ ਵੀ ਇੱਥੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਔਰ ਸਰਬਜੀਤ ਸਿੰਘ ਵੱਲੋਂ ਤੇ ਬਾਕੀ ਹੋਰ ਪੰਜਾਬ ਵਾਸੀਆਂ ਵੱਲੋਂ ਅਸੀਂ ਇੱਕ ਸਾਂਝੀ ਇੱਥੇ ਪੰਥਕ ਇਕੱਤਰਤਾ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਰਾਜਸੀ ਪਾਰਟੀ ਇਹ ਜਿਹੜੀ ਆ ਪੰਥਕ ਤੌਰ ਤੇ, ਜਿਹੜੇ ਪੰਥਕ ਤੌਰ ਤੇ ਵਿਚਰੂਗੀ, ਉਹ ਉਹਦੇ ਉਹਦੇ ਉਹਦਾ ਵੀ ਆਗਾਜ਼ ਕਰਨ ਜਾ ਰਹੇ ਹਾਂ। ਤੇ ਇਸ ਕਰਕੇ ਅਸੀਂ ਇਹ ਇਹ ਬਹੁਤ ਵੱਡੀ ਇਕੱਤਰਤਾ ਕਰਕੇ ਸੰਗਤ ਕੋਲ ਉਹਦੀ ਪ੍ਰਵਾਨਗੀ ਵੀ ਲਵਾਂਗੇ ਤੇ ਸੰਗਤ ਨੂੰ ਸਾਡੀ ਪੰਜਾਬ ਪੂਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਉਸ ਚੌਦਾਂ ਤਰੀਕ ਨੂੰ ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਸਹਿਯੋਗ ਕਰੋ। ਤੇ ਸਾਨੂੰ ਕੁਛ ਇਹੋ ਜਿਹੀਆਂ ਸ਼ਿਕਾਇਤਾਂ ਵੀ ਮਿਲ ਰਹੀਆਂ ਕਿ ਪ੍ਰਸ਼ਾਸਨ ਕਾਫੀ ਲੋਕਾਂ ਨੂੰ ਡਰਮਾ ਡਰਾ ਧਮਕਾ ਵੀ ਰਿਹਾ ਕਿ ਤੁਸੀਂ ਉੱਥੇ ਪਹੁੰਚੋ ਨਾ ਜਾਂ ਉਹਨਾਂ ਦੀਆਂ ਮੀਟਿੰਗਾਂ 'ਚ ਨਾ ਜਾਓ, ਇਹੋ ਜਿਹੇ ਹਾਲਾਤ ਵੀ ਸੁਣਨ 'ਚ ਆ ਰਹੇ ਆ। ਤੇ ਇਸ ਕਰਕੇ ਅਸੀਂ ਕਹਿੰਦੇ ਕਿ ਸਾਰੇ ਤੁਸੀਂ ਡਰ ਭੈ ਤੋਂ ਮੁਕਤ ਹੋ ਕੇ ਇੱਥੇ ਆਓ, ਕੋਈ ਗੱਲ ਨਹੀਂ। ਇਹ ਕਿ ਰਾਜਸੀ ਸਿਆਸੀ ਕਾਨਫਰੰਸ ਹੈ, ਇਹਦੇ 'ਚ ਕੋਈ ਇੱਦਾਂ ਦਾ ਕੋਈ ਆਪਾਂ ਕੋਈ ਕੋਈ ਆਪਣਾ ਕੋਈ ਗਲਤ ਏਜੰਡਾ ਤੇ ਹੈ ਨਹੀਂ ਕਿ ਜਿਹੜਾ ਕਾਨੂੰਨ ਦੇ ਖਿਲਾਫ ਕੋਈ ਗੱਲ ਹੋ ਰਹੀ।
ਬਾਪੂ ਜੀ, ਸਿਆਸੀ ਕਾਨਫਰੰਸ ਕਿਹਦੇ ਵੱਲੋਂ ਕੀਤੀ ਜਾ ਰਹੀ ਹੈ?
ਇਹ ਜੀ ਸਾਡੇ ਵੱਲੋਂ ਬਸ ਸਾਰਿਆਂ ਦੇ ਰਲ ਮਿਲ ਕੇ ਸਰਬਜੀਤ ਹੈ, ਸਰਬਜੀਤ ਸਿੰਘ ਐਮ ਪੀ ਹੈ, ਹੋਰ ਸਾਰੇ ਜਿਹੜੇ ਹੈ ਜਸਕਰਨ ਸਿੰਘ ਖਾਨ, ਵੈਸੇ ਮੇਨ ਤਾਂ ਰੋਲ ਤੇ ਅੰਮ੍ਰਿਤਪਾਲ ਟੀਮ ਆ ਤੇ ਸਰਬਜੀਤ ਸਿੰਘ ਆ ਤੇ ਬਾਕੀ ਹੋਰ ਸੰਗਤਾਂ ਦਾ ਸਾਰੀਆਂ ਬਹੁਤ ਜਥੇਬੰਦੀਆਂ ਦਾ ਸਹਿਯੋਗ ਹੈ।
ਅਹ ਕੋਈ ਨਾਂ ਲੈ ਦਿਓ ਜੀ। ਜਿਹੜੀ ਸਿਆਸੀ ਪਾਰਟੀ ਗਠਨ ਕਰਨ ਦੀ ਗੱਲ ਚੱਲ ਰਹੀ ਹੈ, ਉਹ ਗਠਿਤ ਹੋ ਗਈ, ਉਹਦੀ ਕਮੇਟੀ ਬਣ ਗਈ ਜਾਂ ਉਹਦਾ ਪ੍ਰੋਸੈਸ ਅਜੇ ਚੱਲਣਾ?
ਹੂੰ ਨਹੀਂ, ਉਹਦਾ ਪ੍ਰੋਸੈਸ ਅਜੇ ਸ਼ੁਰੂ ਹੀ ਹੋਣਾ ਤੇ ਵੈਸੇ ਚੌਦਾਂ ਤਰੀਕ ਨੂੰ ਅਸੀਂ ਉਹਦਾ ਆਗਾਜ਼ ਕਰ ਦਾਂਗੇ। ਉਹ ਕਮੇਟੀ ਬਣਾ ਕੇ ਉਹਦਾ ਜੋ ਵੀ ਫਾਰਮੈਲਟੀਆਂ ਪਾਰਟੀ ਬਣਾਉਣ ਵਾਸਤੇ ਜ਼ਰੂਰੀ ਆ, ਉਹ ਸਾਰੀਆਂ ਅਸੀਂ ਪੂਰੀਆਂ ਕਰਨ ਵਾਸਤੇ ਉਹ ਕਮੇਟੀ ਦੀ ਡਿਊਟੀ ਲਾਵਾਂਗੇ। ਅੱਗੇ ਵਰਕਿੰਗ ਕਮੇਟੀ ਜੋ ਵੀ ਉਸ ਸਟਰਕਚਰ, ਸੰਵਿਧਾਨ ਜਾਂ ਜੋ ਵੀ ਸਾਰੀਆਂ ਚੀਜ਼ਾਂ, ਜੋ ਏਜੰਡਾ ਪਾਰਟੀ ਦਾ, ਉਹ ਸਾਰਾ ਵੱਖ-ਵੱਖ ਕਮੇਟੀਆਂ ਤੈਅ ਕਰਨਗੇ।
ਬਾਪੂ ਜੀ, ਅਹ ਕਮੇਟੀ ਦਾ ਗਠਨ ਕਰ ਰਹੇ ਹਾਂ ਆਪਾਂ ਉਦਣ ਜਾਂ ਪਾਰਟੀ ਹੀ ਉਦਣ ਗਠਿਤ ਹੋ ਰਹੀ ਹੈ ਜਾਂ ਕਮੇਟੀ ਤੋਂ ਬਾਅਦ ਪਾਰਟੀ ਬਣੇਗੀ, ਉਸ ਦਿਨ ਆਪਣਾ ਏਜੰਡਾ ਕੀ?
ਨਹੀਂ, ਪਾਰਟੀ ਵੈਸੇ ਤਾਂ ਪਾਰਟੀ ਦਾ ਹੀ ਹੈ। ਪਾਰਟੀ ਨੂੰ ਅਜੇ ਪੂਰੀ ਰੂਪਰੇਖਾ ਦੇਣ ਵਾਸਤੇ ਅਸੀਂ ਉਹ ਕਮੇਟੀ ਕਰਾਂਗੇ ਅਨਾਉਂਸ, ਤੇ ਕਮੇਟੀ ਅੱਗੇ ਸਾਰੀ ਉਹ ਪਾਰਟੀ ਦੀ ਜੋ ਗਤੀਵਿਧੀਆਂ, ਜੋ ਫਾਰਮੈਲਟੀਆਂ, ਜੋ ਵੀ ਹੈ, ਉਹਦੀਆਂ ਸਾਰੀਆਂ ਪੂਰੀਆਂ ਕਰੂਗੀ।
ਕਾਨਫਰੰਸ ਦੇ ਮੁੱਖ ਬੁਲਾਰੇ ਕੌਣ ਹੋਣਗੇ ਜੀ?
ਮੁੱਖ ਬੁਲਾਰੇ ਵੀ ਅਜੇ ਅਸੀਂ ਇੱਕ ਦੋ ਦਿਨ ਚ ਡਿਸਾਈਡ ਕਰਦੇ ਹਾਂ। ਉਹ ਸਾਰੇ ਜਿਹੜੀਆਂ ਚੀਜ਼ਾਂ ਜੇ ਅਸੀਂ ਅੱਜ ਜਗ੍ਹਾ ਜੁਗਾ ਵੀ ਫਾਈਨਲ ਕਰ ਰਹੇ ਸੀ, ਲੋਕਾਂ ਨੂੰ ਅਪੀਲ ਕਰਨ ਵਾਸਤੇ ਆਏ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਜੇ ਕਿ ਅਸੀਂ ਕਰਨ ਜਾ ਰਹੇ ਹਾਂ। ਇਹ ਇਹੀ ਸਾਡਾ ਸੁਨੇਹਾ ਦੇਣ ਵਾਸਤੇ।
ਅਹੁਦੇਦਾਰ ਕੌਣ ਹੋਣਗੇ ਪਾਰਟੀ ਦੇ ਜੀ?
ਹਾਂਜੀ,
ਮੇਨ ਅਹੁਦੇਦਾਰ ਕੌਣ ਹੈ ਜੀ?
ਮੇਨ ਅਹੁਦੇਦਾਰ ਅਜੇ ਫਿਲਹਾਲ ਤੋਂ ਅਸੀਂ ਪੰਜ ਮੈਂਬਰੀ ਕਮੇਟੀ ਕਰ ਰਹੇ ਹਾਂ, ਉਹਦੀ ਦੇਖ ਰੇਖ 'ਚ ਹੀ ਅੱਗੇ ਸਾਰੇ ਜਿਹੜੀ ਅਹੁਦੇਦਾਰੀਆਂ ਸਾਰੀਆਂ ਜੋ ਜ਼ਿਲ੍ਹਿਆਂ ਦੇ ਜਾਂ ਪੰਜਾਬ ਲੈਵਲ ਦੇ ਜੋ ਵੀ ਹੈ ਸਾਰੇ ਜਿਹੜੇ ਉਹ ਉਹ ਕੀਤੇ ਜਾਣਗੇ।
ਬ- ਅ- ਸ਼੍ਰੋਮਣੀ ਅਕਾਲੀ ਦਲ ਬਾਦਲ ਲਗਾਤਾਰ ਕਾਨਫਰੰਸ ਕਰਦਾ ਹਰ ਵਾਰੀ ਮਾਘੀ ਤੇ।
ਹਾਂਜੀ
ਕੱਲ ਵੀ ਸੁਖਬੀਰ ਬਾਦਲ ਇੱਥੇ ਸੀ, ਉਹ ਕਹਿੰਦੇ ਕਿ ਇੱਕ ਸਾਲ 'ਚ ਹੀ ਚੀਕਾਂ ਪੈ ਗਈਆਂ, ਸਿਆਸੀ ਪਾਰਟੀ ਬਣਾਉਣ ਚੱਲੇ ਨੇ।
ਹਾਂਜੀ।
ਵੱਡੇ ਬਾਦਲ ਸਾਹਿਬ ਨੇ ਕਹਿੰਦੇ ਸੋਲਾਂ ਸਾਲ ਜੇਲ੍ਹ ਕੱਟੀ ਹੈ, ਕੀ ਕਹੋਗੇ ਉਹਨਾਂ ਦੇ ਬਿਆਨ ਤੇ?
ਇਹ ਜੀ ਮੇਰਾ ਖਿਆਲ ਹੈ ਕਿ ਜੋ ਸੋਲਾਂ ਸਾਲ ਵੀ ਉਹ ਵੀ ਝੂਠ ਬੋਲ ਰਹੇ ਆ। ਬਾਦਲ ਸਾਹਿਬ ਨੇ ਸੋਲਾਂ ਸਾਲ ਨਹੀਂ ਕੱਟੀ ਤੇ ਸੁਖਬੀਰ ਬਾਦਲ ਨੇ ਕਿੰਨੇ ਸਾਲ ਕੱਟੀ ਹੈ ਜਿਹੜਾ ਉਹ ਪਾਰਟੀ ਚਲਾ ਰਿਹਾ ਹੈ। ਇਹ ਜੇ ਕੋਈ ਜੇਲ੍ਹ ਕੱਟਣਾ ਕੋਈ ਬਹੁਤ ਵੱਡੀ ਗੱਲ ਹੈ ਕਿ ਆਪਣੇ ਕੌਮ ਦੇ ਬੰਦਿਆਂ ਨੂੰ ਜੇਲ੍ਹਾਂ ਤੋਂ ਸੁੱਟੋ। ਇਹਨਾਂ ਦੀ ਇਹੋ ਮਨਸ਼ਾ ਹੈ ਕਿ ਇਹ ਇਹ ਜਿਹੜੇ ਕੋਈ ਜਿਹੜੇ ਲੋਕ ਪ੍ਰਵਾਨਿਤ ਲੀਡਰ ਆ ਉਹ ਜੇਲ੍ਹਾਂ 'ਚ ਰਹਿਣ ਤੇ ਇਹ ਉਹਨਾਂ ਦੇ ਮਗਰੋਂ ਰਾਜ ਕਰਦੇ ਰਹਿਣ। ਇਹ ਇਹ ਇਹਨਾਂ ਦੀ ਇਹੋ ਮਨਸ਼ਾ ਹੈ। ਇਸ ਕਰਕੇ ਇਹ ਉਹਨਾਂ ਦੀਆਂ ਗੱਲਾਂ ਤੇ ਕੋਈ ਨਹੀਂ, ਉਹਨਾਂ ਨੂੰ ਤਾਂ ਹੁਣ ਕੌਮ ਨੇ ਨਕਾਰ ਦਿੱਤਾ, ਉਹ ਐਵੇਂ ਹੱਥ ਪੈਰ ਮਾਰ ਰਹੇ ਆ, ਪਰ ਕੌਮ ਉਹਨਾਂ ਨੂੰ ਪਰਵਾਹ ਨਹੀਂ ਕਰੂਗੀ। ਉਹ ਤੇ ਅਕਾਲ ਤਖਤ ਤੋਂ ਵੀ ਭਗੌੜੇ ਹੋ ਗਏ। ਉਹ ਜੋ ਉਹਨਾਂ ਨੂੰ ਜੋ ਉਹਨਾਂ ਨੇ ਆਪਣੇ ਸਾਰੇ ਗੁਨਾਹ ਵੀ ਮੰਨ ਲਏ ਕਿ ਜੋ ਅਸੀਂ ਕੌਮ ਨਾਲ ਐਡੇ ਵੱਡੇ ਧਰੋਹ ਕਮਾਏ ਆ, ਤੇ ਉਦੋਂ ਬਾਅਦ ਚ ਵੀ ਉਹਨਾਂ ਦੀ ਕੋਈ ਰਹਿ ਨਹੀਂ ਗਈ ਕੋਈ ਕਾਰਗੁਜ਼ਾਰੀ, ਤਾਂ ਫਿਰ ਵੀ ਉਹ ਅਕਾਲ ਤਖਤ ਨੂੰ ਵੀ ਚੈਲੰਜ ਕਰ ਰਹੇ ਆ, ਉਹ ਜਥੇਦਾਰਾਂ ਦੇ ਉੱਪਰ ਵੀ ਉਹਨਾਂ ਨੂੰ ਬਲੇਮ ਕਰ ਰਹੇ ਆ ਕਿ ਉਹਨਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਦੋਸ਼ੀ ਠਹਿਰਾਇਆ ਜਾਵੇ, ਅਸੀਂ ਪਾਕ ਸਾਫ਼ ਹੋ ਜਾਈਏ।
ਜਸਵੀਰ ਸਿੰਘ ਰੋਡੇ ਤੁਹਾਡੇ ਨਾਲ, ਮਤਲਬ ਉਹ ਕਹਿੰਦਾ ਮੈਂ ਕਾਫੀ ਸਰਬਜੀਤ ਦੀ ਵੀ ਮਦਦ ਕੀਤੀ ਹੈ ਤੇ ਸ- ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਹਰ ਥਾਂ ਖੜੇ ਆ, ਪਰ।
ਹਾਂ।